ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਹਾਵਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ। ਬਿਲਕੁਲ ਨੇੜੇ ਸਰਹਾਲੀ, ਵੱਡੀ ਸਰਹਾਲੀ ਆ ਜਿਹੜੀ ਦੋਸਤੋ, ਬਿਲਕੁਲ ਰੋਡ ਤੋਂ ਦੋ ਕਿਲੋਮੀਟਰ ਹਟਵਾਂ, ਬਿਲਕੁਲ ਚੜ੍ਹਦੇ ਵਾਲੇ ਪਾਸੇ ਨੂੰ ਜਿਹੜਾ ਦੋਸਤੋ ਪਿੰਡ ਆ ਸੁਹਾਵਾ। ਤੇ ਤੁਸੀਂ ਖਾਸ ਵਿਜ਼ਿਟ ਕਰਨੀ ਹੈ ਤੇ ਵੀਰ gurjant ਦੇ ਕੋਲੇ ਆਏ ਆ। ਕਾਫੀ ਵੀਡੀਓ ਜਿਹੜੀਆਂ ਦੋਸਤੋ ਆਪਾਂ ਇਸ ਘਰੋਂ ਵੀ ਅਪਲੋਡ ਕੀਤੀਆਂ ਨੇ, ਬਹੁਤ ਪਸ਼ੂ ਦਿਖਾਏ ਆ ਤੁਹਾਨੂੰ, ਚਾਹੇ ਵਹਿੜਾਂ ਹੋਣ ਚਾਹੇ ਮੱਝਾਂ ਝੋਟੀਆਂ ਹੋਣ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵਾਲਾ ਪਸ਼ੂ ਆ ਆਉਂਦਾ ਹੈ, ਠੀਕ ਹੈ ਜੀ। ਬਾਕੀ ਸਮੇਂ-ਸਮੇਂ ਦੇ ਨਾਲ ਤੁਸੀਂ ਆਪਦਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਨੰਬਰ ਲਗਾਤਾਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਗੱਲਬਾਤ ਆਪਾਂ ਵੀਰ ਦੇ ਨਾਲ ਕਰਦੇ ਆ। ਸੋ ਅੱਜ ਦੋਸਤੋ ਤਰੀਕ ਤੇਰਾਂ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਨੌ ਵਜੇ ਬਿਲਕੁਲ ਸਮਾਂ ਹੈਗਾ, ਠੀਕ ਹੈ ਜੀ। ਤੇ ਪਸ਼ੂ ਜਿਹੜੇ ਦੋਸਤੋ ਚਵਾਈ ਲਈ ਫਿਲਹਾਲ ਡੱਕੇ ਸੀਗੇ ਵੀਡੀਓ ਬਣਾਉਣ ਦੇ ਕਰਕੇ। ਜਿਸ ਵੀਰ ਨੇ ਚਵਾਈ ਕਰਕੇ ਪਸ਼ੂ ਤਸੱਲੀ ਕਰਨੀ ਆਪਦੀ ਟਾਈਮ ਤੋਂ ਟਾਈਮ ਜਿਹੜੀ ਆ ਦੋਸਤੋ ਚਵਾਈ ਕਰ ਸਕਦੇ ਹੋ ਤੁਸੀਂ, ਠੀਕ ਆ। ਆਓ ਕਰਦੇ ਹਾਂ ਗੱਲਬਾਤ ਬਾਈ gurjant ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ gurjant, ਕੀ ਹਾਲ ਚਾਲ ਨੇ ਭਰਾ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਭਰਾ? ਠੀਕ ਆ। gurjant ਵੀਰੇ, ਪਸ਼ੂ ਅੱਜ ਤਿੰਨ ਵਿਕਾਊ ਆ, ਵਹਿੜਾਂ ਹੀ ਆ, ਤੇ ਸੂਆ ਕਿਵੇਂ, ਤਾਜ਼ੀਆਂ ਹੀ ਆ ਬਿਲਕੁਲ?
ਹਾਂਜੀ ਹਾਂਜੀ ਭਾਜੀ। ਹਾਂਜੀ ਹਾਂਜੀ, ਤਿੰਨੇ ਵਹਿੜਾਂ ਭਾਜੀ। ਤਾਜ਼ੀਆਂ ਤਾਜ਼ੀਆਂ ਭਾਜੀ, ਚਾਰ ਚਾਰ ਪੰਜ ਪੰਜ ਦਿਨ ਦੀਆਂ ਸੂਈਆਂ ਵਾ, ਇੱਕ ਹੋਈ ਆ ਅੱਠ ਕੁ ਦਿਨ ਦੀ ਸੂਈ ਆ।
ਹੂੰ ਠੀਕ ਆ ਜੀ।
ਹਾਂਜੀ।
ਇੱਕ ਅੱਠ ਦਿਨ ਦੀ ਹੈ ਤੇ ਬਾਕੀ ਬਿਲਕੁਲ ਜਿਹੜੀਆਂ ਦੋਸਤੋ ਤਾਜ਼ੀਆਂ,
ਚਾ ਆਹ ਚਾਰ ਦਿਨ ਆ, ਉਹ ਵੀ ਚ- ਚੌਥਾ ਦਿਨ ਅੱਜ ਪਰਲੀ ਨੂੰ ਵੀ।
ਠੀਕ ਆ। ਜਿਹੜੇ ਬਿਲਕੁਲ ਸੱਜੇ ਖੱਬੇ ਖੜੇ ਬੱਚੇ, ਇਹ ਚੌਂ ਚੌਂ ਦਿਨਾਂ ਦੇ ਜਿਹੜਾ ਵਿਚਕਾਰ ਹੈ ਉਹ ਅੱਠਾਂ ਨੌਵਾਂ ਦਿਨਾਂ ਦਾ ਬੱਚਾ, ਠੀਕ ਹੈ। ਤੇ ਨਾਲ ਦੀ ਨਾਲ ਆਪਾਂ ਡਿਟੇਲ ਸਾਂਝੀ ਕਰਦੇ ਹਾਂ। ਸੋ ਵਹਿੜਾਂ ਜਿਹੜੀਆਂ ਤੁਹਾਨੂੰ ਦਿਖਾ ਦਿੰਦੇ ਹਾਂ ਪ੍ਰੋਪਰ। ਬਾਈ gurjant ਵੀਰ, ਪਹਿਲੇ ਨੰਬਰ ਤੇ ਜਿਹੜੀ ਇਹ ਕਾਲੀ ਵਹਿੜ ਆਪਣੇ ਕੋਲ ਐਚ ਐਫ ਕ੍ਰੋਸ ਹੀ ਹੈ ਜੀ।
ਹਾਂਜੀ ਹਾਂਜੀ ਭਾਜੀ।
ਤੇ ਸੂਆ ਕਿੰਨਵਾਂ ਸੂਈ ਹੈ?
ਭਾਜੀ ਦੂਜਾ ਸੂਆ ਸੂਈ ਹੈਗੀ ਇਹ।
ਦੂਜਾ ਸੂਆ।
ਹਾਂਜੀ।
ਤੇ ਦਿਨ ਇਹਨੂੰ ਕਿੰਨੇ ਕੁ ਦੱਸਿਆ?
ਭਾਈ ਚੌਥਾ ਦਿਨ ਅੱਜ ਸੂਈ ਨੂੰ।
ਬੱਚਾ ਕਿਹੜਾ ਸੀ ਇਹਦਾ?
ਆਹ ਬੱਚਾ ਬਲੈਕ।
ਬਲੈਕ, ਠੀਕ ਹੈ ਜੀ।
ਹਾਂਜੀ।
ਆਹ ਮਗਰ ਜਿਹੜਾ ਬੱਚਾ ਹੈ ਇਸ, ਠੀਕ ਹੈ ਬਿਲਕੁਲ।
ਮਗਰ ਮੱਝਾਂ ਆ ਗਿਆ।
ਤੇ ਬੱਚਾ ਸੋਹਣਾ, ਠੀਕ ਹੈ। ਵੱਛੀ ਹੁੰਦੀ ਪੂਰੀ ਕੁਆਲਿਟੀ ਸੀਗੀ, ਬਲੈਕ ਜੈਡ ਬਲੈਕ ਆ। ਸੋ ਤੇ ਅੱਜ ਚੌਥਾ ਦਿਨ ਤੇ ਬੌਲਾ ਵੀਰ ਕਿੰਨਾ ਕੁ ਹੋਣਾ?
ਭਾਜੀ ਚੌਦਾਂ ਲੀਟਰ ਜਿਹੜਾ ਭਾਂਡੇ 'ਚ ਪਾ ਲੈਣਾ ਜੀ।
ਚੌਦਾਂ, ਠੀਕ ਆ।
ਹਾਂਜੀ।
ਤੇ ਚਵਾਈ ਚੰਗੀ ਆ?
ਚਵਾਈ ਬਿਲਕੁਲ ਓਕੇ ਜੀ।
ਲਓ ਜੀ, ਚਵਾਈ ਚੰਗੀ ਆ। ਬਾਕੀ ਜਿਹੜੀ ਦੋਸਤੋ ਕੱਦ ਕਾਠੀ ਸੋਹਣਾ ਵੈੜ ਦਾ, ਠੀਕ ਆ। ਸੂਆ ਦੂਜਾ ਦੱਸਤਾ ਨਾ ਜੀ?
ਦੂਜਾ ਦੂਜਾ ਭਾਜੀ, ਇਹ ਕੰਨਾਂ ਦੇ ਦੰਦ ਬਰਾਬਰ ਕਰਨੇ।
ਦੂਜਾ ਸੂਆ। ਕੰਨੀ ਵਾਲੇ ਦੰਦ ਬਰਾਬਰ ਹਜੇ ਚੁੱਕਦੀ ਪਈ ਹੈ, ਠੀਕ ਹੈ ਜੀ, ਬਰਾਬਰ ਨਹੀਂ ਕੀਤੇ ਜੇ। ਆ ਵੇਖੋ, ਠੀਕ ਆ। ਹਾਈਟ ਕੱਦ ਜਿਹੜਾ ਸੋਹਣਾ ਵੈੜ ਦਾ। ਬਾਕੀ ਥਣ ਥੁਣ ਪੂਰਾ ਮੁੱਠੀ ਮੁੱਠੀ ਥਣ, ਠੀਕ ਹੈ ਜੀ। ਤੇ ਚਵਾਈ ਇੱਕ ਨੰਬਰ ਆ।
ਤੇ ਖੁਰਲੇ ਇੱਧਰ ਕਰ
ਸੋ ਚੌਦਾਂ ਲੀਟਰ ਤੋਂ ਜਿਹੜੀ ਆ ਸਟਾਰਟਿੰਗ ਅੱਜ ਚੌਥੇ ਦਿਨ ਦੇ ਵਿੱਚ ਚੌਦਾਂ ਲੀਟਰ ਤੋਂ ਸਟਾਰਟ ਆ। ਬਾਕੀ ਦੁੱਧ ਜਿਹੜਾ ਦੋਸਤੋ ਸੇਵਾ ਦਾ ਵਧੀਆ ਦੁੱਧ ਤੁਸੀਂ ਲੈ ਸਕਦੇ ਹੋ। ਫਿਲਹਾਲ ਇੱਕ ਵਾਰੀ ਥਣ ਤੁਹਾਨੂੰ ਸੱਜੇ ਖੱਬਿਓਂ ਆਪਾਂ ਦਿਖਾਉਣ ਦਿੰਦੇ ਹਾਂ। ਆਹ ਵੇਖੋ ਜੀ, ਠੀਕ ਹੈ। ਵਿੱਥ ਬੂਥ ਸੋਹਣੀ ਆ ਤੇ ਚਵਾਈ ਬਿਲਕੁਲ ਵਧੀਆ ਕਰਾ ਦੂਗੀ, ਮੁੱਠੀ ਦਾ ਥਣ। ਅੱਛਾ, ਤੇ ਕਿੰਨਾ gurjant ਵੀਰੇ ਮੁੱਲ ਫਿਰ ਇਹਦਾ?
ਭਾਈ ਮੁੱਲ ਪੰਤਾਲੀ ਜੇ, ਬਤਾਲੀ ਹਜ਼ਾਰ ਰੁਪਏ ਚ, ਬਾਕੀ ਮਾਨ ਤਾਨ ਕਰ ਦਿਆਂਗੇ।
ਹੂੰ ਠੀਕ ਹੈ ਜੀ, ਪੰਤਾਲੀ ਅਤੇ ਬਿਆਲੀ ਹਜ਼ਾਰ ਦੇ ਵਿੱਚੋਂ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਵੀਰ। ਤੇ ਵਹਿੜ ਚੰਗੀ ਹੈ ਦੋਸਤੋ, ਠੀਕ ਆ, ਵੱਡੀ ਵਹਿੜ ਆ, ਪਸੰਦ ਆਊਗੀ ਤੁਹਾਨੂੰ, ਤਸੱਲੀ ਕਰ ਲਿਓ। ਚੌਦਾਂ ਕਿਲੋ ਬੌਲੇ ਤੇ ਚੱਲਦੀ ਆ। ਤੇ ਇਸ ਤੋਂ ਬਾਅਦ
ਬਾਕੀ ਭਾਜੀ ਚਾਰ ਪੈਂਦੇ, ਚਾਰ ਖੁਸ਼ ਹੋ ਕੇ ਖਾਂਦੇ ਵੀ ਨਹੀਂ ਡੰਗਰ ਨਾ, ਜੇ ਇਹੋ ਪੱਠਾ ਪੈਂਦੇ ਹੁੰਦਾ ਡੰਗਰਾਂ ਨੇ ਮਤਲਬ ਕਿਲੋ ਕਿਲੋ ਦੋ ਦੋ ਕਿਲੋ ਵਧਣਾ।
ਹਾਂ ਬਿਲਕੁਲ, ਆਪਣੇ ਕੋਲ ਤਾਂ ਫਿਲਹਾਲ ਚਾਰ ਸਾਈਲੇਜ ਚੱਲਣ ਡਿਆ ਹਨਾ।
ਹਾਂਜੀ ਹਾਂਜੀ
ਠੀਕ ਆ, ਬਾਕੀ ਹਰਾ ਪੱਠਾ ਵੀ ਜਿੱਥੇ ਪਿਆ ਦਾ ਦੁੱਧ ਜਿਹੜਾ ਦੋਸਤੋ ਤੁਸੀਂ ਚੰਗਾ ਲੈ ਸਕਦੇ ਹੋ। ਬਾਕੀ ਅੱਗੇ ਸੇਵਾ ਦਾ, ਜਿੰਨੀ ਸੇਵਾ ਕਰੋਗੇ ਤਾਜ਼ੇ ਪਸ਼ੂ ਨੇ ਜਿਹੜਾ ਚੜ੍ਹ ਆਉਣਾ ਦੁੱਧੋਂ। ਇਸ ਤੋਂ ਬਾਅਦ ਅਗਲੀ ਜਿਹੜੀ ਵਹਿੜ ਆਪਣੇ ਕੋਲ,
ਹਾਂਜੀ ਭਾਜੀ, ਇਹ ਵੀ ਦੂਜਾ ਸੂਆ ਸੂਈ ਹੈ ਜੀ।
ਇਹ ਵੀ ਦੂਜਾ ਸੂਆ ਸੂਈ ਹੈ, ਠੀਕ ਆ। ਇਹ ਇਹ ਅੱਠਾਂ ਕੁ ਦਿਨਾਂ ਦੀ ਆ, ਅੱਠ ਕੁ ਦਿਨ ਹੋ ਗਏ ਆ।
ਹਾਂਜੀ, ਇਹ ਅੱਠ ਦਿਨ ਹੋ ਗਏ ਸੂਈ ਨੂੰ। ਹਾਂਜੀ, ਦੂਜਾ ਹੀ ਆ ਜੀ, ਦੂਜਾ ਹੀ।
ਸੂਆ ਕਿੰਨਵਾਂ, ਦੂਜਾ ਹੀ ਨਾ? ਹਾਂ, ਆਹ ਵੇਖੋ ਮੂੰਹ ਮੱਥਾ ਵੇਖੋ, ਤੇ ਬੱਚਾ ਇਹਦੇ ਮਗਰ ਵੀ ਬੱਚਾ ਸੀ।
ਇਹਦੇ ਮਗਰ ਬੱਚਾ ਭਾਜੀ।
ਠੀਕ ਹੈ, ਅੱਠ ਦਿਨ ਦਾ ਸਮਾਂ ਜਿਹੜਾ ਭਰਾਵੋ ਸੂਈ ਨੂੰ ਹੋਇਆ, ਠੀਕ ਆ। ਬਾਕੀ ਥਣ ਥੁਣ ਤੁਸੀਂ ਵੇਖੋ, ਸੱਜੇ ਖੱਬੇ ਬਹਿਣੀ ਦਾ ਨਖੇੜ ਜਿਹੜਾ ਘੱਟੋ ਘੱਟ ਚਾਰ ਚਾਰ ਇੰਚ ਦਾ, ਤੇ ਵਿਚਲੇ ਥਾਣਾ ਬਿਲਕੁਲ ਜਿਹੜੇ ਤੁਸੀਂ ਵੇਖੋਗੇ ਵੀ ਸ਼ੇਪ ਦੀ ਕਾਰ ਦੇ ਵਿੱਚ ਆ, ਠੀਕ ਆ। ਫਿਰ ਫਿਲਹਾਲ ਫਿਰ ਵੀ ਜਿਹੜਾ ਦੋ ਤਿੰਨ ਤਿੰਨ ਇੰਚ ਦਾ ਜਿਹੜਾ ਗੈਪ ਆ ਵਿੱਚ। ਤੇ ਦੁੱਧ gurjant ਭਾਈ ਕਿੰਨਾ ਕੁ ਚੋ ਰਹੇ ਆ?
ਭਾਜੀ ਇਹ ਦੁੱਧ ਸੋਲਾਂ ਲੀਟਰ ਚੋ ਕੇ ਲਿਆਂਦੀ, ਹੁਣ ਇਹਦੇ ਥੱਲੇ ਹਾਲ ਦੀ ਘੜੀ ਸਾਢੇ ਤੇਰਾਂ ਲੀਟਰ ਦੁੱਧ ਰੈਡੀ ਆ ਜੀ।
ਆ ਨਹੀਂ, ਹੁਣ ਜਿਹੜਾ ਮੌਕੇ ਤੇ ਸਾਢੇ ਤੇਰਾਂ, ਜਿਹੜਾ ਬਿਲਕੁਲ ਹਾਜ਼ਰ ਸਾਢੇ ਤੇਰਾਂ ਜੀ।
ਹੁਣ ਸਾਢੇ ਤੇਰਾਂ ਲੀਟਰ ਹੈ ਜੀ। ਹਾਂਜੀ ਹਾਂਜੀ,
ਠੀਕ ਹੈ, ਚਵਾ ਪਸਮਾ ਇੱਕ ਨੰਬਰ, ਕੋਈ ਟੁੱਟਮਾ ਪਸਮਾਤ ਨਹੀਂ ਕਿਤੇ ਪਾਸੇ।
ਬਿਲਕੁਲ ਇੱਕ ਨੰਬਰ ਜੀ। ਮੈਂ ਨਾ ਭਾਜੀ ਇੱਕ ਨੰਬਰ ਪਸਮਾ ਜੀ।
ਠੀਕ ਹੈ ਵੀਰ, ਦਿਖਾਓ ਜੀ।
ਹਾਂਜੀ,
ਤੇ ਡੱਬੀ ਜਿਹੜੀ ਦੋਸਤੋ ਇਹ ਵੱਛੀ ਆ, ਠੀਕ ਆ, ਵੈ ਡੱਬੀ ਕਹਿ ਲਈਏ, ਠੀਕ ਆ, ਜਿਵੇਂ ਆਪਾਂ ਹੈ ਕ੍ਰੋਸ ਅੰਗ ਦੇ ਵਿੱਚ ਹੀ ਆ, ਜਿਵੇਂ ਥੋੜ੍ਹਾ ਡੱਬ ਕਿਤੇ ਨਾ ਕਿਤੇ ਐਰ ਸ਼ਹਿਰ ਦੇ ਜਿਵੇਂ ਆਉਂਦੇ ਆ ਉਸ ਬਿਲਕੁਲ ਜਿਹੜੇ ਰੰਗ ਢੰਗ ਦੇ ਵਿੱਚ ਆ, ਪਰ ਉਸ ਬਰੀਡ ਦੇ ਵਿੱਚ ਹੋ ਸਕਦੀ ਵੀ ਥੋੜ੍ਹੀ ਬਹੁਤੀ ਕ੍ਰੋਸ ਹੋਈ ਹੋਵੇ, ਠੀਕ ਹੈ, ਪਰ ਅੰਗ ਕ੍ਰੋਸ ਹੈਗਾ ਜਿਵੇਂ ਜਰਸੀ ਦਾ ਤੇ ਐਚ ਐਫ ਦਾ, ਠੀਕ ਹੈ।
ਬਾਕੀ ਕੁਆਲਿਟੀ ਜੀ ਭਾਜੀ ਪੂਰੀ।
ਹੂੰ ਠੀਕ ਆ। ਬਾਕੀ ਆ ਉਲਟ ਬਹਿਣੀ ਵਾਲੇ ਪਾਸਿਓ ਜੇ ਥਣ ਲੇਵਾ। ਤੇ gurjant ਵੀਰੇ ਕਿੰਨਾ ਮੁੱਲ ਫਿਰ ਇਹਦਾ, ਲੈਣ ਦੇਣ ਕੀ ਕਰਤਾ?
ਇਹਦਾ ਭਾਜੀ ਮੁੱਲ ਬਿਆਲੀ, ਚਾਲੀ ਹਜ਼ਾਰ ਰੁਪਇਆ, ਦੋ ਹਜ਼ਾਰ ਲੈਸ।
ਹਾਂ ਅੱਛਾ ਜੀ, ਦੋ ਹਜ਼ਾਰ ਲੈਸ ਕਰ ਦੋਗੇ, ਚਾਲੀ ਦੀ ਹੋ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰ। ਤੇ ਸਾਢੇ ਤੇਰਾਂ ਕਿਲੋ ਦੋਸਤੋ ਦੁੱਧ ਆ, ਠੀਕ ਆ। ਵੈੜ ਚੰਗੀ ਆ, ਸਾਫ ਸੁਥਰੀ ਆ, ਥਣ ਲੇਵੇ ਦੀ ਵੀ ਸਾਫ ਸੁਥਰੀ ਆ, ਨਿੱਗਰ ਪਿੱਠ ਪੁੱਠੇ ਦੀ ਆ, ਹਾਈਟ ਮੀਡੀਅਮ।
ਦੁੱਧ ਵਧੋਗੇ ਭਾਜੀ, ਮੈਲਾ ਮੂਲਾ ਮਾਰ ਕੇ ਦੁੱਧ ਜੀ।
ਹੂੰ ਚਲੋ ਹਜੇ ਅੱਠਵੇਂ ਦਿਨ ਦੇ ਵਿੱਚ ਆ।
ਮੇਰੇ ਤੋਂ ਨਾ ਇੱਥੇ ਉਹ ਪੱਠੇ ਹਰਾ ਪੱਠਾ ਖਾਂਦੀ ਆਈ ਆ, ਮੈਂ ਆਣ ਕੇ ਚਾਰ ਚੂਰ ਪਾਇਆ, ਚਾਰ ਚੂਰ ਏਡਾ ਖੁੱਲ ਕੇ ਖਾਂਦੀਆਂ ਨਹੀਂ ਆ, ਤਾਂ ਕਰਕੇ ਦੁੱਧ ਘਟੀ ਥੋੜਾ ਜਿਹਾ।
ਹੂੰ ਅੱਛਾ ਜੀ। ਹੂੰ ਲਓ ਵੀ ਦੋਸਤੋ, ਬਿਲਕੁਲ ਜਿਹੜੇ ਵੀਰ ਨੇ ਘਰੇ ਜੈਨੂਅਨ ਪਸ਼ੂ ਰੱਖਣਾ ਦੋਸਤੋ, ਘਰੇਲੂ ਰੱਖਣਾ ਘਰੇ, ਠੀਕ ਆ, ਉਹਨਾਂ ਵਾਸਤੇ ਠੀਕ ਆ, ਭਾਅ ਪੜਤਾ ਵੀ ਜਿਹੜਾ ਜਾਇਜ਼ ਆ, ਵਾਜਬ ਜੇ ਰੇਟ ਤੇ।
ਹਾਂਜੀ
ਇਸ ਤੋਂ ਬਾਅਦ ਇੱਕ ਤੁਹਾਨੂੰ ਜਿਹੜੀ ਜਰਸੀ ਵੈੜ ਦਿਖਾਵਾਂਗੇ।
ਇਹ ਵੀ ਬਿਲਕੁਲ ਤਾਜ਼ੀ ਸੂਈ ਸਵਾਈ ਆ, ਠੀਕ ਆ ਜੀ। ਤੇ ਇਹਨੂੰ ਠੀਕ ਆ, ਚੌਥਾ ਦਿਨ ਹੋ ਗਿਆ ਇਹਨੂੰ ਵੀ।
ਇਹਨੂੰ ਭਾਜੀ ਚੌਥਾ ਦਿਨ ਸੂਈ ਨੂੰ, ਬੱਚਾ ਨਾੜੂ ਤੇ।
ਜਰਸੀ ਵੈੜ, ਸੂਆ ਕਿੰਨਵਾਂ ਜੀ?
ਉਹ ਜੀ ਦੂਜਾ ਮੰਨ ਲਓ, ਤੀਜਾ ਮੰਨ ਲਓ।
ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦੀ ਹੈ ਜੀ, ਹੈ ਤੀਜਾ ਸੂਆ ਦੋਸਤੋ ਬੇਸ਼ੱਕ ਤੁਸੀਂ ਮੰਨ ਲਿਓ।
ਹਾਂਜੀ।
ਮਗਰ ਵੱਛੀ ਇਹਦੇ?
ਹਾਂਜੀ, ਮਗਰ ਵੱਛੀ ਜੀ ਦੇ।
ਵੱਛੀ ਆ, ਚੌਂ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਚੌਂਹਠ।
ਤੇ gurjant ਵੀਰੇ ਕੀ ਇਹਦੇ ਥੱਲੇ ਹੁਣ ਬੌਲਾ ਮੰਨ ਲਈਏ ਚਾਹੇ ਦੁੱਧ ਮੰਨ ਲਈਏ, ਕਿੰਨਾ ਕੁ ਹੋਊਗਾ?
ਆਹ ਨੌ ਲੀਟਰ ਰੈਡੀ ਜੀ ਇਹਦੇ ਥੱਲੇ।
ਨੌ ਲੀਟਰ।
ਹਾਂਜੀ, ਦੁੱਧ ਬਾਰਾਂ ਤੇਰਾਂ ਚਵਾ ਦੂਗੀ, ਬਾਰਾਂ ਤੇਰਾਂ।
ਠੀਕ ਆ ਜੀ, ਠੀਕ ਆ ਜੀ। ਨੌ ਲੀਟਰ ਭਰਾਵੋ ਰੈਡੀ ਆ, ਠੀਕ ਆ। ਬਾਕੀ ਆਹ ਥਣ ਲੇਵਾ ਜੇ, ਠੀਕ ਆ। ਆਹ ਸਪੇਸ ਆ ਘੱਟੋ ਘੱਟ ਵੀ ਕੋਈ ਦੋ ਦੋ ਤਿੰਨ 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 ਇੰਚ ਦੀ ਆ ਚੌਂ ਥਣਾਂ ਦੇ ਵਿੱਚੋਂ ਜਿਹੜੀ ਸਪੇਸ ਹੈਗੀ ਆ। ਠੀਕ ਆ, ਖੋਲ ਦਈਏ ਵੀਰ, ਖੋਲ ਦਈਏ। ਠੀਕ ਆ ਜੀ। ਜਰਸੀ ਵਹਿੜ ਆ, ਜਿਹੜੇ ਵੀਰ ਅੱਗੇ ਚਾਹਵਾਨ ਨੇ ਜਰਸੀ ਪਸ਼ੂ ਖਰੀਦਣ ਦੇ, ਉਹ ਤੁਸੀਂ ਖਰੀਦ ਲਿਓ, ਠੀਕ ਆ। ਦੁੱਧ ਤਕਰੀਬਨ ਕੋਈ ਦੋ ਲੀਟਰ ਦੋ ਲੀਟਰ ਕੋਈ ਤੇ ਢਾਈ ਲੀਟਰ ਜਿਹੜਾ ਪਲੱਸ ਇਹਨੇ ਦੁੱਧ ਤੋਂ ਨਾਰਮਲ ਚਵਾਈ ਜਾਊਗੀ। ਬਾਕੀ ਹਜੇ ਸੂਈ ਤਾਜ਼ੀ ਆ, ਠੀਕ ਆ। ਚੌਂ ਦਿਨਾਂ ਦੀ ਸੂਈ ਆ, ਮਗਰ ਵੱਛੀ, ਵੱਛੀ ਆਪਾਂ ਤੁਹਾਨੂੰ ਦਿਖਾ ਦਾਂਗੇ। ਸੋ ਬਾਕੀ ਬਰੀਡ ਜਿਹੜੀ ਆ, ਕੱਦ ਕਾਠੀ ਆ, ਮੀਡੀਅਮ ਹਾਈਟ ਆ, ਤੇ ਸੂਆ ਵੀਰ ਨੇ ਦੱਸਤਾ ਵੀ ਤੀਜਾ, ਤੁਸੀਂ ਮੰਨ ਕੇ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਹੂੰ ਅੱਛਾ ਵੀਰ gurjant, ਬਾਕੀ ਚਵਾ ਪਸਮਾ ਪੂਰਾ ਨਿਚੋੜ ਕੱਢ ਦਈਏ ਵੀ ਜਿਹੜਾ ਮਰਜ਼ੀ ਭੈਣ ਭਰਾ ਕੋਈ ਆਉਂਦਾ ਆਵੇ ਦੂਰੋਂ ਨੇੜਿਓਂ ਤਸੱਲੀ ਕਰੇ।
ਬਿਲਕੁਲ ਭਾਜੀ, ਤਸੱਲੀ ਨਾਲ ਭਾਵੇਂ ਚਾਰ ਡੰਗ ਚੋ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ ਜਰਸੀ ਦਾ?
ਇਹਦਾ ਮੁੱਲ ਭਾਜੀ ਅਠੱਤੀ ਸੈਂਤੀ ਹਜ਼ਾਰ ਦੀ ਦੇ ਦਿਆਂਗੇ।
ਸੈਂਤੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਤੇ ਇਹਦਾ ਬੱਚਾ ਦਿਖਾ ਦਿੰਦੇ ਹਾਂ।
ਬਾਕੀ ਮਾਨ ਤਾਨ ਕਰ ਦਾਂਗੇ ਆਏ ਗਿਆ ਵੀਰ।
ਲਓ ਜੀ, ਸੈਂਤੀ ਹਜ਼ਾਰ ਦੇ ਵਿੱਚੋਂ, ਠੀਕ ਹੈ।
ਹਾਂਜੀ। ਆਹ ਬੱਚੇ ਜੀ ਦੇ ਚੌਂ ਦਿਨਾਂ ਦੀ ਸੂਈ ਆ, ਨਾੜੂ ਤੇ ਜੀ।
ਤੇ ਨਾੜੂ ਬੱਚੇ ਦੇ ਨਾਲ ਹੈ ਜੀ।
ਹਾਂਜੀ।
ਚੌਂ ਦਿਨਾਂ ਦੀ ਜਿਹੜੀ ਜਰਸੀ ਸੂਈ ਉਹਦੇ ਮਗਰ ਜਿਹੜੀ ਇਹ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ।
ਆਹ ਭਾਜੀ ਅੱਠਾਂ ਦਿਨਾਂ ਦੀ ਸੂਈ, ਵਿਚਕਾਰਲੀ ਬੱਚੀ।
ਤੇ ਆ ਜਿਹੜੀ ਵਿਚਕਾਰਲੀ ਅੱਠਾਂ ਦਿਨਾਂ ਦੀ ਸੂਈ, ਉਹਦੇ ਮਗਰ ਆ ਬੱਚਾ ਮੇਲ ਕਾਫ ਆ ਜੀ, ਤਸੱਲੀ ਨਾਲ ਦੇਖ ਲਿਓ, ਠੀਕ ਆ।
ਅੱਛਾ ਜੀ, ਹਾਂਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਬਲੈਕ ਬੈਡ ਦਿਖਾਈ ਸੀ ਆਪਾਂ ਚੌਦਾਂ ਲੀਟਰ ਤੇ ਜਿਹੜਾ ਬੌਲਾ ਚੱਲਦਾ ਪਿਆ, ਉਹਦੇ ਮਗਰ ਆ ਬੱਚਾ ਚੌਥੇ ਦਿਨ ਦੀ ਸੂਈ ਦੇ ਥੱਲੇ ਆ ਮੇਲ ਕਾਫ ਆ, ਬਿਲਕੁਲ ਬਲੈਕ ਰੰਗ ਦੇ ਵਿੱਚ।
ਆਹ ਬੱਚਾ ਜੀ ਇਹਦੇ ਥੱਲੇ।
ਅੱਜ ਫਿਲਹਾਲ ਦੋਸਤੋ ਪਸ਼ੂ ਜਿਹੜੇ ਵੀਰ gurjant ਦੇ ਕੋਲ ਤਿੰਨ ਸੀਗੇ, ਤਿੰਨੇ ਸੂਏ ਸੂਏ ਨਗ ਨੇ, ਬਿਲਕੁਲ ਦੁੱਧ ਤੇ ਆ, ਬੌਲੇ ਤੇ ਆ। ਚਵਾਈ ਤੁਸੀਂ ਕਰ ਲਿਓ, ਚੌਂ ਥਣਾਂ ਦੀ ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਨੰਬਰ ਆਪਾਂ ਲੈ ਲੈਂਦੇ ਆ। gurjant ਵੀਰੇ, ਇੱਕ ਸੰਪਰਕ ਨੰਬਰ ਆਪਣੇ ਬੋਲ ਦਈਏ।
ਭਾਜੀ ਨੰਬਰ ਹੈਗਾ ਛਿਆਸੀ ਨੜਿਨਵੇਂ ਸਤਾਈ ਉਨਾਨਵੇਂ ਤਰੇਹਠ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ gurjant, ਪਿੰਡ ਸੁਹਾਵਾ, ਨੇੜੇ ਸਰਹਾਲੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।